ਗੱਲ ਕਰਾਂਗੇ ਅੰਮ੍ਰਿਤਸਰ ਦੀ, ਕਿਉਂਕਿ ਅੰਮ੍ਰਿਤਸਰ 'ਚ ਨਸ਼ੇ ਅਤੇ ਅਸਲੇ ਦੀ ਵੱਡੀ ਬਰਾਮਦਗੀ ਬੀਤੀ ਦੇਰ ਰਾਤ ਹੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਦਰਅਸਲ ਪਿੰਡ ਉਠੀਆ ਹੈ ਰਾਜਸਥਾਨ ਦਾ, ਉੱਥੇ 4 ਹੈਂਡ ਗ੍ਰਨੇਡਸ ਪੁਲਿਸ ਨੂੰ ਇਹ ਮਿਲੇ ਨੇ ਤੇ ਇੱਕ ਪਿਸਟਲ ਅਤੇ ਕੁਝ ਕਾਰਤੂਸ ਵੀ ਇਸ ਦੌਰਾਨ ਬਰਾਮਦ ਕੀਤੇ ਗਏ ਨੇ। ਇੱਕ ਵੱਡੀ ਰਿਕਵਰੀ ਇਸ ਨੂੰ ਜ਼ਰੂਰ ਕਿਹਾ ਜਾ ਸਕਦਾ ਹੈ। ਕਰੀਬ 43 ਕਿਲੋ ਹੈਰੋਇਨ ਵੀ ਰਿਕਵਰ ਇਸ ਦੌਰਾਨ ਕੀਤੀ ਗਈ। ਪੁਲਿਸ ਨੇ 2 ਮੁਲਜ਼ਮਾਂ ਨੂੰ ਇਸ ਬਾਬਤ ਗ੍ਰਿਫਤਾਰ ਕੀਤਾ। ਕਾਬਿਲ ਗੌਰ ਹੈ ਕਿ ਦੇਰ ਰਾਤ ਬਾਈਕ ਤੇ ਖੇਪ ਛੱਡ ਕੇ ਇਹ ਮੁਲਜ਼ਮ ਫਰਾਰ ਹੋ ਗਏ ਸਨ। ਨਸ਼ਾ ਤਸਕਰ ਨੇ ਪਿੰਡ 'ਚ ਨਵੀਂ ਸੜਕ ਤੇ ਇਹ ਬਾਈਕ ਸਵਾਰ ਚੱਲ ਰਹੇ ਸਨ।
ਡਿਫੈਂਸ ਕਮੇਟੀਆਂ ਦੀਆਂ ਕੋਸ਼ਿਸ਼ਾਂ ਨੂੰ ਉਸ ਵੇਲੇ ਬੂਰ ਪਿਆ ਕਿ ਜਦੋਂ ਉਹਨਾਂ ਦੀ ਵੀਡੀਸੀ ਰਾਜਾ ਸਾਂਸੀ ਦੀ ਕਾਰਗਰ ਤੇ ਭਰੋਸੇਯੋਗ ਸੂਚਨਾ ਤੇ ਕਾਰਵਾਈ ਕਰਦੇ ਹੋਏ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਸਰਹੱਦੋਂ ਪਾਰ ਨਸ਼ਿਆਂ ਦੀ ਅਤੇ ਹਥਿਆਰਾਂ ਦੀ ਬਹੁਤ ਵੱਡੀ ਖੇਪ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ। ਇੱਥੇ ਮੈਂ ਸ਼ਲਾਘਾ ਕਰਾਂਗਾ ਅੰਮ੍ਰਿਤਸਰ ਰੂਰਲ ਪੁਲਿਸ ਦੀ, ਜਿਸ ਦੀ ਅਗਵਾਈ ਸ਼੍ਰੀ ਸੁਹੇਲ ਮੀਰ IPS SSP ਸਾਹਿਬ ਕਰ ਰਹੇ ਨੇ। ਜਦੋਂ ਹੀ ਇਹਨਾਂ ਨੂੰ ਸੂਚਨਾ ਮਿਲਦੀ ਹੈ, ਇਹ ਤੁਰੰਤ ਹਰਕਤ ਵਿੱਚ ਆਉਂਦੇ ਹੋਏ ਸ਼੍ਰੀ ਅਦਿੱਤਿਆ ਵਾਰਾ SPD ਦੀ ਅਗਵਾਈ ਹੇਠ, ਜਾਂ ਇੱਧਰ ਆ ਜਾਓ ਤੁਸੀਂ, ਬੈਠੋ ਪਿੱਛੇ ਆ ਕੇ, ਖੜਦੇ ਕਿਉਂ ਹੋ? Who has told you to ਇੱਥੇ ਕੁਰਸੀ ਤੇ ਬੈਠੋ,
ਹਾਂਜੀ ਹਾਂ ਸਰ,
ਪਿੱਛੇ ਨਾ ਖੜਾ ਕਰੋ ਯਾਰ, ਆ ਕੇ ਬੈਠੋ ਬੇਟਾ, ਮੈਂ ਤਾਂ ਤੁਹਾਨੂੰ ਇੰਟਰੋਡਿਊਸ ਕਰਾਉਣਾ। You have done good job.
ਜੀ ਸਰ।
ਪਿੱਛੇ ਨਾ ਖੜਾ ਕਰੋ ਯਾਰ, ਦਸ is inspector.
ਜੀ ਸਰ, ਲਾਈਵ ਚੱਲ ਰਿਹਾ ਸਰ।
ਇੱਥੋਂ ਸ਼ੁਰੂ ਕਰ ਦਿਆਂ?
ਨਹੀਂ, ਹਾਂਜੀ, ਇੱਥੋਂ ਸਰ।
ਅੱਛਾ, ਉਹ ਕਰ ਲਓਗੇ ਤੁਸੀਂ ਕਟਿੰਗ? ਅੱਛਾ,
ਸਰ, ਲਾਈਵ ਹੀ ਚੱਲਦਾ ਪਿਆ, ਹੁਣ ਕਟਿੰਗ ਆਪੇ ਕਰਨਗੇ ਉਹ।
ਚਲੋ ਕੋਈ ਨਹੀਂ।
ਓਕੇ ਜੀ ਸਰ।
ਨਹੀਂ, she has done a wonderful job, she needs to be commended on the. ਤੇ ਉਹਦੇ ਵਿੱਚ ਜਿਹੜੀ ਸ਼੍ਰੀ ਸੁਹੇਲ ਮੀਰ ਜੀ ਨੇ ਇਮੀਡੀਏਟ ਜਿਹੜਾ ਐਕਟ ਕਰਕੇ ਅਦਿੱਤਿਆ ਵਾਰੇ ਜੀ SPD ਦੇ ਹੇਠ ਜਿਹੜੀਆਂ ਟੀਮਾਂ ਗਠਿਤ ਕੀਤੀਆਂ, ਜਿਸ ਨੂੰ ਨੀਰਜ ਜੀ DSP sub division ਰਾਜਾਸਾਂਸੀ ਅਤੇ ਇੰਸਪੈਕਟਰ ਹਰਸਿਮਰਤ ਕੌਰ ਨੇ ਲੀਡ ਕੀਤਾ ਅਤੇ ਇਹ ਜਿਹੜੀ ਇਹ ਖੇਪ ਹੈ ਇਸ ਨੂੰ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ। ਇਸ ਖੇਪ ਦੇ ਵਿੱਚ ਤਕਰੀਬਨ 43 ਕਿਲੋ ਹੈਰੋਇਨ ਬਰਾਮਦ ਹੋਈ ਹੈ। 4 ਹੈਂਡ ਗ੍ਰਨੇਡ P86 Chinese made ਬਰਾਮਦ ਹੋਏ ਨੇ। ਇੱਕ ਵਿਦੇਸ਼ੀ ਪਿਸਤੌਲ ਬਰਾਮਦ ਹੋਈ ਹੈ। 46 ਜਿੰਦਾ ਕਾਰਤੂਸ ਇਹਦੇ ਵਿੱਚ ਬਰਾਮਦ ਹੋਏ ਨੇ। ਇਹ ਸਰਹੱਦੋਂ ਪਾਰ ਜਿਹੜਾ ਪਾਕਿਸਤਾਨ ਦੀ ISI sponsored narco terrorism ਹੈਗਾ, ਉਸ ਤੇ ਇਹ ਬਹੁਤ ਹੀ ਮਜ਼ਬੂਤ ਪ੍ਰਹਾਰ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਕੀਤਾ ਗਿਆ ਹੈ।
ਇੱਥੇ ਵੀਡੀਸੀ ਰਾਜਾਸਾਂਸੀ ਦੀ ਵੀ ਮੈਂ ਸ਼ਲਾਘਾ ਕਰਦਾ, ਜਿਨ੍ਹਾਂ ਨੇ ਆਪਣਾ ਫਰਜ਼ ਸਮਝਦੇ ਹੋਏ ਐਕਟਿਵਲੀ ਇਸ ਸਾਰੇ ਜਿਹੜੀ ਐਡੀ ਵੱਡੀ ਖੇਪ ਜਿਹੜੀ ਹੈਗੀ ਅਸੀਂ ਪ੍ਰਾਪਤ ਕੀਤੀ ਹੈ, ਜਿਹਨੂੰ ਹਾਸਲ ਕੀਤੀ ਹੈ, ਉਸ ਦੇ ਵਿੱਚ ਆਪਣਾ ਬਹੁਮੁੱਲਾ ਯੋਗਦਾਨ ਪਾਇਆ। ਉਨਾ ਹੀ ਸ਼ਲਾਘਾਯੋਗ ਕੰਮ ਅੰਮ੍ਰਿਤਸਰ ਰੂਰਲ ਪੁਲਿਸ ਨੇ ਕੀਤਾ ਕਿ ਬਿਨਾਂ ਟਾਈਮ ਗਵਾਏ ਇਹਨਾਂ ਨੇ ਤੁਰੰਤ ਹਰਕਤ ਵਿੱਚ ਆਉਂਦੇ ਨੇ ਤੇ ਐਡੀ ਵੱਡੀ ਜਿਹੜੀ ਸਫਲਤਾ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਹਾਸਲ ਕਰਦੇ ਨੇ ਤੇ ਆਈਐਸਆਈ ਦੇ ਜਿਹੜੇ ਮਨਸੂਬੇ ਆ, ਜਿਹੜੇ ਸੈਬੋਟਾਜ ਦੇ ਜਾਂ ਦੇਸ਼ ਦੇ ਵਿੱਚ ਭੰਨਤੋੜ ਦੀਆਂ ਕਾਰਵਾਈਆਂ ਨੂੰ ਇੱਕ ਮੂੰਹ ਤੋੜ ਜਵਾਬ ਦਿੰਦੇ ਨੇ। ਇਸ ਕਰਕੇ ਮੈਂ ਇਸ ਅੰਮ੍ਰਿਤਸਰ ਰੂਰਲ ਪੁਲਿਸ, ਜਿਹਨਾਂ ਦੀ ਯੋਗ ਅਗਵਾਈ ਸ਼੍ਰੀ ਸੁਹੇਲ ਮੀਰ ਆਈਪੀਐਸ ਕਰ ਰਹੇ ਨੇ, ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਤੇ ਸ਼ਾਬਾਸ਼ ਦਿੰਦਾ।
ਸਰ, ਜਿਹੜੇ ਦੋ ਨੌਜਵਾਨ ਭੱਜੇ ਆ, ਉਹਨਾਂ ਬਾਰੇ ਕੁਝ ਪਤਾ ਲੱਗ ਸਕਿਆ ਜੀ?
ਸਰ, ਇਹ ਪਹਿਲਾਂ ਪਿੰਡ ਵਾਲਿਆਂ ਨੇ ਸਰ ਪਹਿਲਾਂ ਸਰ ਜਿਹੜੇ ਪਿੰਡ ਵਾਲਿਆਂ ਨੇ ਪਹਿਲਾਂ ਇਹਨਾਂ ਨੂੰ ਫੜਿਆ, ਪੁਲਿਸ ਉੱਥੇ ਮੌਜੂਦ ਨਹੀਂ ਸੀਗੀ?
ਦੇਖੋ, ਇਹ ਜਿਹੜੀਆਂ ਹੁੰਦੀਆਂ ਇਹ ਸਾਰੀਆਂ details, these are not part of the press conference. ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ ਹੈ, ਇਹਦੇ ਵਿੱਚ ਬੜੀ ਲੀਗਲ ਪ੍ਰੋਸੀਜਰ ਇਨਵੋਲਵਡ ਹੁੰਦੇ। I will not go into it.
Sir, ਜਿਹੜੇ ਦੋ ਨੌਜਵਾਨ ਸੀ, ਉਹਨਾਂ ਬਾਰੇ ਪਤਾ ਲੱਗਾ ਕੁਝ?
ਹਾਂ, ਉਹਨਾਂ ਵਿੱਚ ਜਿਹੜੇ ਦੋ ਨੌਜਵਾਨ ਹੈਗੇ ਆ, ਸਾਡੇ ਕੋਲੇ ਪੁਖਤਾ ਲੀਡਸ ਹੈਗੀਆਂ ਨੇ, ਅਸੀਂ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਾਂਗੇ ਤੇ ਉਹਦੇ ਵਿੱਚ ਇਹ ਕਿਹੜਾ ਮੋਡਿਊਲ ਸੀਗਾ, ਇਹ ਇੱਕ ਇੰਟਰੋਗੇਸ਼ਨ ਦਾ ਇੱਕ ਪਾਰਟ ਹੈਗਾ। ਜਦੋਂ ਉਹ ਸਾਡੇ ਹੱਥ ਵਿੱਚ ਆਉਂਦੇ ਨੇ, ਅਸੀਂ ਤੁਹਾਡੇ ਸਾਹਮਣੇ ਸਾਰਾ ਕੁਝ
ਸਰ, ਵਿਲੇਜ
ਸਰ, ਮੋਟਰਸਾਈਕਲ ਕਿਹਨਾਂ ਦਾ ਸੀ ਸਰ?
ਪ੍ਰਸਤੁਤ ਕਰਾਂਗੇ।
ਮੋਟਰਸਾਈਕਲ ਉਹਨਾਂ ਦਾ ਆਪਣਾ ਸੀ ਜਾਂ ਕਿਸੇ ਦਾ ਲੈ ਕੇ ਆਏ?
ਮੋਟਰਸਾਈਕਲ ਜਿਹੜਾ ਹੁਣ ਪ੍ਰੀਲਿਮਿਨਰੀ ਪਤਾ ਲੱਗਿਆ ਹੈਗਾ ਕਿ ਜਿਹੜੇ ਬੰਦੇ ਦਾ ਸੀਗਾ, ਅਸੀਂ ਇਸ ਦੇ ਵਿੱਚ ਸ਼ੱਕ ਦੀ ਬਿਨਾਂ ਤੇ ਦੋ ਬੰਦੇ ਡਿਟੇਨ ਕੀਤੇ ਨੇ, ਪਰ ਜਿਹੜੀ ਹੁਣ ਮੁੱਢਲੀ ਪੁੱਛਗਿੱਛ ਹੈਗੀ ਹੈ, ਇਹਨਾਂ ਨੇ ਇਹ ਮੋਟਰਸਾਈਕਲ ਵੇਚਤਾ ਸੀਗਾ ਤੇ ਉਹਦੀ ਸਾਰੀ ਹੁਣ ਅਸੀਂ ਗਹਿਨ ਜਾਂਚ ਕਰਾਂਗੇ। ਜਿਸ ਤਰ੍ਹਾਂ ਵੀ ਕੋਈ ਗੱਲ ਆਈ ਹੈ, ਨੈਚੁਰਲੀ ਤੁਹਾਨੂੰ ਅਪਡੇਟ ਕਰਨਾ ਹੀ ਕਰਾਂਗੇ ਅਸੀਂ।
ਸਰ, ਵਿਲੇਜ ਡਿਫੈਂਸ ਕਮੇਟੀਆਂ ਨੇ ਸਰ ਵਧੀਆ ਕੰਮ ਕੀਤਾ।
ਸਰ, ਜਿਸ ਤਰ੍ਹਾਂ ਹੈਰੋਇਨ ਜਿਹੜੀ ਓਠੀਆਂ ਤੋਂ ਬਰਾਮਦ ਕੀਤੀ ਗਈ, ਹੈਂਡ ਗ੍ਰਨੇਡ ਕਿੱਥੋਂ ਬਰਾਮਦ ਕੀਤੀ ਗਈ? ਇਹਨਾਂ ਵਿਅਕਤੀਆਂ ਦੀ ਹੈਂਡ ਗ੍ਰਨੇਡ ਸੀ?
ਸਾਰਾ ਕੁਝ ਇਸੇ ਖੇਪ ਦੇ ਵਿੱਚ ਹੀ ਸੀਗਾ। ਇਹਦੇ ਵਿੱਚ ਹੀ ਹੈਰੋਇਨ ਸੀਗੀ ਤਕਰੀਬਨ 43 ਕਿਲੋ, ਇਹਦੇ ਵਿੱਚ ਹੀ 4 ਹੈਂਡ ਗ੍ਰਨੇਡ ਸੀਗੇ ਚਾਈਨੀਜ਼ ਮੇਡ P86, ਜਿਵੇਂ ਮੈਂ ਦੱਸਿਆ। ਇਸੇ ਖੇਪ ਦੇ ਵਿੱਚ ਹੀ ਪਿਸਤੌਲ ਸੀਗੀ ਤੇ ਇਹਦੇ ਵਿੱਚ ਹੀ 40 ਜਿੰਦਾ ਕਾਰਤੂਸ ਸੀਗੇ।
ਸਰ, ਵਿਲੇਜ ਡਿਫੈਂਸ ਕਮੇਟੀਆਂ ਜਿਵੇਂ ਵਧੀਆ ਕੰਮ ਕਰ ਰਹੀਆਂ, ਪੁਲਿਸ ਨੇ ਡੀਆਈਜੀ ਲੈਵਲ ਤੇ ਬਣੀਆਂ ਸੀਗੀਆਂ ਬਾਰਡਰ ਤੇ, ਇਸ ਤੋਂ ਪਹਿਲਾਂ ਹੋਰ ਕਿੰਨੀਆਂ ਕਿ ਇਹਨਾਂ ਨੇ ਇਸ ਤਰ੍ਹਾਂ ਦੀ ਕੀਤੀਆਂ ਤੁਹਾਡੇ ਨਾਲ, ਤੁਹਾਡੇ ਕੋਲ ਦੱਸਦੇ ਆ?
ਨਹੀਂ, ਹਾਲੇ ਮੇਰੇ ਕੋਲੇ ਹਾਲੇ ਤਾਂ ਵਿਲੇਜ ਡਿਫੈਂਸ ਕਮੇਟੀਜ਼ ਹੁਣੀ ਦਾ ਜਿਹੜਾ ਆਗਾਜ਼ ਹੋਇਆ ਹੈ ਤੇ ਆਪਣਾ ਪਹਿਲਾਂ ਤਾਂ ਜਿਹੜੇ ਇਹਨਾਂ ਨੇ ਜਿਹੜੇ ਕਾਫੀ ਜਿਹੜੀਆਂ ਜਿਸ ਤਰ੍ਹਾਂ ਆਪ ਨੂੰ ਪਤਾ ਹੋਵੇ ਹੈਲਪਲਾਈਨ, ਜਿਹੜੀਆਂ ਨਸ਼ੇ ਦੇ ਵਿਰੁੱਧ ਹੈਲਪਲਾਈਨਸ ਬਣੀਆਂ, ਇਹ ਕਾਫੀ ਟਿਪਸ ਦਿੰਦੇ ਨੇ, ਜਿਨ੍ਹਾਂ ਦੇ ਉੱਤੇ ਕਾਫੀ ਕਾਰਵਾਈਆਂ ਪੰਜਾਬ ਦੇ ਵਿੱਚ ਕਾਫੀ ਕਾਫੀ ਕਾਮਯਾਬੀ ਮਤਲਬ ਹਾਸਲ ਕੀਤੀ ਹੈਗੀ ਹੈ ਤੇ ਅਸੀਂ ਜਿਹੜੀ ਮੁੱਢਲੀ ਜਿਵੇਂ ਸਪਲਾਈ ਚੇਨ ਹੈਗੀ ਹੈ, ਉਹਨੂੰ ਉਹਦੇ ਵਿੱਚ ਡੈਂਟ ਪਾਉਣ 'ਚ ਕਾਫੀ ਕਾਮਯਾਬ ਹੋਏ ਹਾਂ।
ਸਰ, ਜਿਹੜੇ ਓਠੀਆਂ ਏਰੀਆ ਵਾ, ਉਹਨੂੰ ਦੋ ਲਿੰਕ ਸੜਕਾਂ ਲੱਗਦੀਆਂ, ਅਜਨਾਲਾ ਤੇ ਉਧਰੋਂ ਦਿਹਾਤੀ ਰਾਜਾ ਸਾਂਸੀ। ਇਹ ਲੋਕ ਕਿੱਧਰਲੀ ਸਾਈਡ ਤੋਂ ਆ ਰਹੇ ਸੀ?
ਸਰ, ਕੋਈ ਸੀਸੀਟੀਵੀ ਵੀ ਕਲੂਜ਼ ਮਿਲੇ ਨੇ, ਪਤਾ
ਜੀ।
ਨਹੀਂ, ਹਲੇ ਤਾਂ ਦੇਖੋ, ਹਲੇ ਇਹਦੇ ਵਿੱਚ ਇੰਨੀ ਡਿਟੇਲ ਅਸੀਂ, ਕਿਉਂਕਿ ਇਹ ਸਾਰਾ ਜਿਹੜਾ ਅਰਲੀ ਮਾਰਨਿੰਗ ਤੇ ਲੇਟ ਨਾਈਟ ਦਾ ਸਾਰਾ ਹੈਗਾ, ਅਸੀਂ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ।
ਲੱਗਾ ਕਿ ਸੀਸੀਟੀਵੀ?
ਸਾਨੂੰ ਇੱਕ ਵਾਰੀ ਉਹਨਾਂ ਨੇ ਬੰਦਿਆਂ ਨੂੰ ਕਾਬੂ ਕਰ ਲੈਣ ਦਿਓ।
ਮੈਡਮ ਦਾ ਤੁਸੀਂ ਜ਼ਿਕਰ ਕਰ ਰਹੇ ਸਰ, ਮੈਡਮ ਉਹਨਾਂ ਦਾ ਕੀ ਰੋਲ ਰਿਹਾ ਕਿ ਤੁਸੀਂ ਕਿਹਾ ਵਧੀਆ?
ਇਹ ਐਸਐਚਓ ਨੇ ਉੱਥੋਂ ਰਾਜਾ ਸਾਂਸੀ ਤੇ ਇਹਨਾਂ ਨੇ ਇਮੀਡੀਏਟਲੀ ਐਕਟ ਕੀਤਾ। ਜਿਵੇਂ ਮੈਂ ਦੱਸਿਆ ਕਿ ਟੀਮਾਂ ਜਿਹੜੀਆਂ ਇਹਨਾਂ ਦੀ ਐਸਐਸਪੀ ਸਾਹਿਬ ਵੱਲੋਂ ਬਣਾਈਆਂ ਗਈਆਂ, ਜਿਨ੍ਹਾਂ ਦੀ ਨਿਗਰਾਨੀ ਐਸਪੀਡੀ ਸਾਹਿਬ ਵੱਲੋਂ ਕੀਤੀ ਜਾ ਰਹੀ ਸੀ ਤੇ ਜਿਹੜੀਆਂ ਟੀਮਾਂ ਸੀ ਉਹਨਾਂ ਦੀ ਅਗਵਾਈ ਡੀਐਸਪੀ ਨੀਰਜ ਵੱਲੋਂ, ਸਬ ਡਿਵੀਜ਼ਨ ਰਾਜਸਥਾਨਸੀ ਵੱਲੋਂ ਅਤੇ ਇੰਸਪੈਕਟਰ ਜਿਹੜੇ ਹਰਸਿਮਰਤ ਨੇ, ਇਹ ਐਸਐਚਓ ਰਾਜਸਥਾਨਸੀ ਨੇ, ਇਹਨਾਂ ਨੇ ਕੀਤੀ ਸੀ।
ਉੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ
ਸਰ, ਕਹਿ ਸਕਦੇ ਵਿਲੇਜ ਡਿਫੈਂਸ ਕਮੇਟੀ, ਸਰ, ਕਹਿ ਸਕਦਾ
ਯਾਰ, 2 ਮਿੰਟ। ਸਰ, ਵੱਡਾ ਸਵਾਲ ਇਹ ਹੈ ਕਿ ਕਿੱਥੇ ਬਾਰਡਰ ਹੈ, ਕਿੱਥੇ ਓਠੀਆਂ, ਪਿੰਡ ਵਾਲਿਆਂ ਨੇ ਆ ਕੇ ਰੋਕਿਆ। ਕੀ ਲੱਗਦਾ ਨਹੀਂ ਕਿ ਇੰਟੈਲੀਜੈਂਸ ਕਿਤੇ ਨਾ ਕਿਤੇ ਫੇਲ ਹੈਗੀ ਹੈ?
ਜਾਂ ਬੀਐਸਐਫ ਦੀ ਵੀ ਗੱਲ ਕਰ।
ਅਗਰ ਉਹ ਪਿੰਡ ਵਾਲੇ ਨਾ ਰੋਕਦੇ ਤੇ ਇਹ ਖੇਪ ਸ਼ਹਿਰ ਤੱਕ ਪਹੁੰਚ ਜਾਣੀ ਸੀ।
ਦੇਖੋ, ਇਹ ਜਿਹੜੀ ਚੀਜ਼ਾਂ ਹੁੰਦੀਆਂ ਨਾ, ਵਿਲੇਜ ਡਿਫੈਂਸ ਕਮੇਟੀਆਂ ਹੀ ਬਣੀਆਂ ਹੀ ਇਸੇ ਕਰਕੇ ਹੈ, ਇਹ ਹੈਂਡ ਹੋਲਡਿੰਗ ਹੁੰਦੀ ਹੈ। ਡਰੋਨ ਦਾ ਜਿਹੜਾ ਜਿਸ ਤਰ੍ਹਾਂ ਹੈਗਾ ਨਾ, ਮੁੱਢਲੀ ਗੱਲ ਤੋਂ ਇਹੀ ਪਤਾ ਲੱਗਦਾ ਕਿ ਇਹ ਡਰੋਨ ਦੇ ਰਾਹੀਂ ਇੱਥੇ ਤੱਕ ਪਹੁੰਚੀ ਹੈ ਔਰ ਇਸ ਗੱਲ ਦੇ ਵਿੱਚ ਡਰੋਨ ਦੇ ਰਾਹੀਂ ਆਣਾ ਸਾਡੇ ਲਈ ਇੱਕ ਚੈਲੰਜ ਹੈ, ਜਿਸ ਦੇ ਉੱਤੇ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਨਿਰੰਤਰ ਜਿਹੜੀਆਂ ਅਸੀਂ ਐਂਟੀ ਡਰੋਨ ਸਿਸਟਮਸ ਲਾਏ ਹੈਗੇ ਨੇ। ਪਰ ਕਿਉਂਕਿ ਜਿਹੜਾ ਸਰਹੱਦੀ ਖੇਤਰ ਹੈ ਕਾਫੀ ਵੱਡਾ ਹੈ, ਉਸ ਦੇ ਵਿੱਚ ਗੈਪਸ ਨੇ ਤੇ ਉਸ ਨੂੰ ਆਈਐਸਆਈ ਨਿਰੰਤਰ ਉਸ ਦੇ ਵਿੱਚ ਮਤਲਬ ਵਿੱਚ ਗੈਪ ਦੇ ਵਿੱਚ ਢੂੰਡ ਕੇ ਆਪਣੀ ਇਹ ਹਰਕਤਾਂ ਕਰਦੀ ਹੈ। ਆਹਿਸਤਾ ਆਹਿਸਤਾ ਜਿਹੜੀਆਂ ਸਾਰੀਆਂ ਚੀਜ਼ਾਂ ਸਟੱਡੀਜ਼ ਹੋ ਰਹੀਆਂ, ਗੈਪਸ ਨੂੰ ਅਸੀਂ ਫਿਲ ਕਰ ਰਹੇ ਹੈਗੇ ਐਂਟੀ ਡਰੋਨ ਸਿਸਟਮ ਨਾਲ। ਬੀਐਸਐਫ ਦਾ ਵੀ ਐਂਟੀ ਡਰੋਨ ਸਿਸਟਮ ਲੱਗਿਆ ਹੋਇਆ, ਮਿਲਟਰੀ ਦਾ ਵੀ ਲੱਗਿਆ ਹੋਇਆ। ਬਟ ਜੋ ਮੈਂ ਦੱਸਿਆ ਕਿ ਇਹ ਡਰੋਨ ਟੈਕਨੋਲੋਜੀ ਹੈ, ਇਹਦੇ ਵਿੱਚ ਇੱਕ ਸਮਝਣ ਦੀ ਲੋੜ ਹੈਗੀ ਆ ਕਿ ਡਰੋਨ ਯੁੱਗ ਹੈਗਾ। ਇੱਕ ਟੈਕਨੋਲੋਜੀ ਨੂੰ ਜਦੋਂ ਅਸੀਂ ਕਰਦੇ ਹੈਗੇ ਆ, ਉਹ ਜਿਹੜੀ ਦੂਜੀ ਜਿਸ ਬੰਦੇ ਨੇ ਇਸ ਨੂੰ ਭੰਨਤੋੜ ਕਰਨੀ ਹੁੰਦੀ ਹੈ, ਉਹਦੇ ਵਿੱਚ ਉਹ ਟੈਕਨੋਲੋਜੀ ਨੂੰ ਚੇਂਜ ਕਰਕੇ ਡਰੋਨ ਬਣਾਉਂਦਾ ਹੈ। So technology gap is around 6 months to 1 year. So ਇਹ ਜਿਹੜਾ ਬਿਗ ਚੈਲੰਜ ਹੈ ਵਰਲਡ ਓਵਰ। ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦੀ ਵਾਰ 'ਚ ਵੀ ਦੇਖੋਗੇ, ਅੱਜਕੱਲ ਡਰੋਨ ਦਾ ਸਾਰੇ ਪਾਸੇ ਕੰਮ ਚੱਲ ਰਿਹਾ। ਸੋ ਇਹ ਟੈਕਨੋਲੋਜੀਕਲ ਚੈਲੰਜ ਹੈਗਾ, which is we are all are alert on this and ਤੁਹਾਡੀ ਗੱਲ ਜਿਹੜੀ ਹੈਗੀ ਵਾਜਬ ਹੈਗੀ।
ਸਰ, ਕਹਿ ਸਕਦੇ ਹੁਣ ਤੱਕ ਦੀ ਸਭ ਤੋਂ ਵੱਡੀ ਜਿਹੜੀ
ਸਰ, ਇਹ ਹੁਣ ਕਿਹਨੂੰ ਸਰ ਇਹਦਾ ਸ਼੍ਰੇਅ ਜਾਂਦਾ, ਪਿੰਡ ਵਾਲੇ ਜਾਂਦਾ ਜਾਂ ਪੁਲਿਸ ਵਾਲਿਆਂ ਨੂੰ ਜਾਂਦਾ? ਕਿਉਂਕਿ ਪਿੰਡ ਵਾਲੇ ਆਪਣੀ ਪਿੱਠ ਥਪਥਪਾ ਰਹੇ ਨੇ ਕਿ ਅਸੀਂ ਇਹ ਖੇਪ ਫੜੀ ਹੈ।
ਦੇਖੋ, ਇਹਦੇ ਵਿੱਚ ਮੈਂ ਕਹੂੰਗਾ ਕਿ ਪੰਜਾਬੀਅਤ ਨੂੰ ਜਾਂਦਾ ਹੈਗਾ। ਕਿਸੇ ਨੇ ਇੱਥੇ ਪ੍ਰੈਸ ਕਾਨਫਰੰਸ ਸ਼੍ਰੇਅ ਲੈਣ ਲਈ ਨਹੀਂ ਕੀਤੀ ਗਈ। ਆਪਾਂ ਤਾਂ ਇਹ ਕਹਿ ਰਹੇ ਹਾਂ ਕਿ ਇੱਕ ਖੇਪ ਜਿਹੜੀ ਹੈਗੀ ਹੈ ਮੁਸਤੈਦੀ ਨਾਲ, ਮੈਂ ਤਾਂ ਪਹਿਲਾਂ ਹੀ ਵਿਲੇਜ ਡਿਫੈਂਸ ਕਮੇਟੀ ਨੂੰ ਹੀ ਕਿਹਾ ਕਿ ਉਹਨਾਂ ਦੀ ਜਿਹੜੀ ਕਾਰਗਰ ਤੇ ਜਿਹੜੀ ਇੱਕ ਭਰੋਸੇਯੋਗ ਸੂਚਨਾ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਮੈਂ ਉਹਨਾਂ ਨੂੰ ਸਟਾਰਟ ਹੀ ਸਾਰਾ ਸ਼੍ਰੇਅ ਵੀਡੀਸੀ ਨੂੰ ਹੀ ਦਿੱਤਾ ਹੈਗਾ।
ਮਤਲਬ ਉਹਨਾਂ ਦੀ ਇੰਟੈਲੀਜੈਂਸ ਜ਼ਿਆਦਾ ਤੇਜ਼ ਹੈਗੀ ਹੈ ਪੁਲਿਸ ਨਾਲੋਂ?
ਨਹੀਂ, ਇੰਟੈਲੀਜੈਂਸੀ ਤੁਸੀਂ ਆਪਣੇ ਲਫ਼ਜ਼ਾਂ 'ਚ ਜੋ ਮਰਜ਼ੀ ਕਹਿ ਲਓ ਇੰਟੈਲੀਜੈਂਸੀ ਹੈ। ਮੈਂ ਕਹਿ ਰਿਹਾ ਕਿ ਰੋਲ, let us ਨਾਟ ਉਹਨਾਂ ਦਾ ਡਿਲੂਟ ਨਾ ਕਰੀਏ ਰੋਲ, ਵੀਡੀਸੀ ਦਾ ਰੋਲ ਹੈ।
ਸਰ, ਕਹਿ ਸਕਦੇ ਹੁਣ ਤੱਕ ਦੀ ਸਭ ਤੋਂ ਵੱਡੀ ਰਿਕਵਰੀ ਜਿਹੜੀ ਆ ਵਿਲੇਜ ਡਿਫੈਂਸ ਕਮੇਟੀ ਵੱਲੋਂ ਕਰਵਾਈ ਗਈ?
ਬਿਲਕੁਲ ਠੀਕ ਹੈ ਤੁਹਾਡੀ ਗੱਲ, ਵਿਲੇਜ ਡਿਫੈਂਸ ਕਮੇਟੀ।
ਸਰ, ਇੱਕ ਦੱਸੋ, ਜਿਸ ਤਰ੍ਹਾਂ ਸਮਗਲਰ ਹੋਣ ਪਹਿਲਾਂ ਕਦੀ ਹੈਰੋਇਨ ਆਉਂਦੀ ਸੀ, ਗ੍ਰਨੇਡ ਤੁਸੀਂ ਕਾਫੀ ਫੜੇ, ਉਹ ਅਲੱਗ ਹੁੰਦੇ ਸੀਗੇ, ਬਟ ਇਹ ਦੋਵੇਂ ਚੀਜ਼ਾਂ ਇਕੱਠੀਆਂ ਆਈਆਂ, ਇਹ ਰਲ ਗਿਆ ਸਮਗਲਰ ਤੇ ਹੁਣ ਇਹ ਥੋੜੀ ਖਤਰੇ ਦੀ ਘੰਟੀ ਨਹੀਂ ਹੈ?
ਨਹੀਂ, ਇਹ ਪਹਿਲਾਂ ਹੀ ਤਾਂ ਤੁਹਾਨੂੰ ਜਿਵੇਂ ਪਤਾ ਕਿ ਨਾਰਕੋ ਟੈਰਰਿਜ਼ਮ ਵਿੱਚ ਤਾਂ ਆਈਐਸਆਈ ਕਰਦੀ ਪਈ ਹੈ। ਇਹ ਸਾਫ਼ ਹੀ ਉਸ ਵੱਲ ਇਸ਼ਾਰਾ ਹੈ ਨਾਰਕੋ ਟੈਰਰਿਜ਼ਮ ਵੱਲ। ਮਤਲਬ ਜਿਸ ਤਰ੍ਹਾਂ ਨਸ਼ੇ ਦੀ ਖੇਪ ਵੀ ਹੈ ਅਤੇ ਹਥਿਆਰਾਂ ਦੀ ਖੇਪ ਵੀ ਹੈ ਅਤੇ ਦੇਸ਼ ਦੇ ਵਿੱਚ ਭੰਨ ਤੋੜ ਦੀ ਕਾਰਵਾਈ ਨੂੰ ਅੰਜਾਮ ਦੇਣ ਲਈ ਹੀ ਇਸ ਨੂੰ ਇਹ ਖੇਪ ਨੂੰ ਭੇਜਿਆ ਗਿਆ ਸੀਗਾ। ਤੇ ਜਿਸ ਤਰ੍ਹਾਂ ਹੀ ਉਹ ਬੰਦੇ ਸਾਡੇ ਕਾਬੂ ਆਉਂਦੇ ਨੇ, ਫਿਰ ਸਾਨੂੰ ਪਤਾ ਲੱਗੂਗਾ ਵੀ ਇਹ ਕਿਹੜਾ ਮੋਡਿਊਲ ਹੈ। ਉਸ ਦੇ ਬਾਰੇ ਅਸੀਂ ਪੁਖਤਾ ਤੁਹਾਡੇ ਨਾਲ ਫਿਰ ਗੱਲ ਸਾਂਝੀ ਕਰਾਂਗੇ।
ਸਰ, ਜਿਸ ਤਰ੍ਹਾਂ ਰਾਤ 12 ਵਜੇ ਦਾ, 1 ਵਜੇ ਦਾ ਸਮਾਂ ਸੀ, ਡੀਐਸਪੀ ਸਾਹਿਬ ਪਹੁੰਚੇ, ਮੈਡਮ ਐਸਐਚਓ ਸਾਹਿਬ ਪਹੁੰਚੇ, ਪਰ ਉੱਥੇ ਆਮ ਆਦਮੀ ਪਾਰਟੀ ਦੇ ਆਗੂ ਵੀ ਪਹੁੰਚਦੇ ਨੇ, ਉਹਨਾਂ ਦੀ ਕਿੰਨੀ ਕੁ ਉੱਥੇ ਭੂਮਿਕਾ ਜਿਹੜੀ ਆ ਤੁਸੀਂ ਵੇਖਦੇ ਹੋ?
ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨਾ, ਜਿਸ ਤਰ੍ਹਾਂ ਇਹਨਾਂ ਨੇ ਬਣਾਈਆਂ ਹੋਈਆਂ ਕਿਸੇ ਦੀ ਅਗਵਾਈ ਹੇਠ, ਕਿਉਂਕਿ ਉਸ ਏਰੀਆ ਦੇ ਵਿੱਚ ਉਹ ਸਰਗਰਮ ਨੇ, ਇਸ ਕਰਕੇ ਉਸ ਰਾਜਾ ਸਾਂਸੀ ਦੇ ਏਰੀਆ 'ਚ, ਇਸ ਕਰਕੇ ਸ਼ੀ ਵਾਸ there.
Sir, ਲਗਾਤਾਰ ਰਾਜਾ ਸਾਂਸੀ ਏਰੀਏ ਦੇ ਵਿੱਚੋਂ ਕਈ ਵਾਰ ਪਿਛਲੇ ਦਿਨੀ 85 ਕਿਲੋ ਵੀ ਫੜੀ ਗਈ ਸੀ, ਹੁਣ ਵੀ ਜਿਹੜੀ ਉਹ 43 ਕਿਲੋ ਫੜੀ ਜਾਣਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਲਗਾਤਾਰ ਜਿਹੜੇ ਗਵਾਂਢੀ ਦੇਸ਼ ਹੈ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਿਹਾ ਜੀ?
ਦੇਖੋ, ਤੁਸੀਂ ਇਸ ਗੱਲ ਤੋਂ ਭਲੀ ਭਾਂਤੀ ਜਾਣਦੇ ਹੋ, ਤੁਸੀਂ ਇੱਥੇ ਸਾਰੇ ਜਿਹੜਾ ਤੁਸੀਂ 85 ਕਿਲੋ ਦੀ ਗੱਲ ਕੀਤੀ ਤੁਸੀਂ, ਕਿਉਂਕਿ ਇੱਥੇ ਕਾਫੀ ਦੇਰ ਤੋਂ ਇਸ ਨੂੰ ਕਵਰ ਕਰ ਰਹੇ ਹੋ। ਸਰਹੱਦੀ ਖੇਤਰ ਦੇ ਵਿੱਚ ਪੋਰਸ ਹੈ ਸਰਹੱਦੀ ਖੇਤਰ, ਔਰ ਜਿਹੜਾ ਮੈਂ ਇਹ ਗੱਲ ਕਰ ਰਿਹਾ ਕਿ ਅਜੋਕੇ ਸਮੇਂ ਦੇ ਵਿੱਚ ਸਭ ਨਾਲੋਂ ਵੱਡਾ ਜਿਹੜਾ ਚੈਲੰਜ ਹੈ ਉਹ ਡਰੋਨਸ ਦਾ ਹੈ, ਜਿਵੇਂ ਇਹਨਾਂ ਨੇ ਰਾਈਟਲੀ ਪੁਆਇੰਟ ਆਊਟ ਕੀਤਾ। ਉਹਦੇ ਵਿੱਚ ਕਿਉਂਕਿ ਸਰਹੱਦੀ ਖੇਤਰ ਪੋਰਸ ਹੈ ਔਰ ਡਰੋਨ ਇੰਨੇ, ਮਤਲਬ ਅਸੀਂ ਐਂਟੀ ਡਰੋਨ ਸਿਸਟਮਸ ਲਾਏ ਨੇ, ਕਿਤੇ ਨਾ ਕਿਤੇ ਜਿਹੜੇ ਗੈਪਸ ਹੈ ਉਸ ਨੂੰ ਗੁਆਂਢੀ ਮੁਲਕ ਉਹ ਆਪਣੇ ਨਾਪਾਕ ਜਿਹੜੇ ਉਹਦੇ ਇਰਾਦੇ ਆ ਉਹਦੇ ਨਾਲ ਉਸ ਨੂੰ ਕਿਤੇ ਨਾ ਕਿਤੇ ਉਸ ਨੂੰ ਐਕਸਪਲੋਇਟ ਕਰਦਾ ਗੈਪਸ ਨੂੰ, ਤਾਂ ਉਹਦੇ ਵਿੱਚ ਉਹ ਖੇਪ ਸਿੱਟਣ ਦੇ ਵਿੱਚ ਕਾਮਯਾਬ ਰਹਿ ਜਾਂਦਾ ਹੈ। ਬਟ ਸਾਡੇ ਜਿਹੜੇ ਸੈਂਟਰਲ ਫੋਰਸ ਹੈ, ਬੀਐਸਐਫ ਹੈ, ਬੜੀ ਮੁਸਤੈਦੀ ਨਾਲ ਕਾਫੀ ਪਿੱਛੇ ਜਿਹੇ ਸਮੇਂ 'ਚ ਕਾਫੀ ਰਿਕਵਰੀਜ਼, ਪਿੱਛੇ ਜਿਹੇ 18 ਕਿਲੋ ਹੁਣੀ ਥੋੜੇ ਪਹਿਲੇ ਸਮੇਂ 'ਚ ਹੋਈ ਸੀ, 5 ਕਿਲੋ ਜਿਵੇਂ ਅਸੀਂ ਇੱਕ ਮੋਡਿਊਲ ਬਸਟ ਕੀਤਾ। ਫਿਰੋਜ਼ਪੁਰ ਸੈਕਟਰ ਦੇ ਵਿੱਚ ਕਾਫੀ ਮਤਲਬ ਹੈਰੋਇਨ ਰਿਕਵਰ ਹੋਈ ਹੈ। ਸੋ ਹਥਿਆਰ ਵੀ ਰਿਕਵਰ ਹੋਏ। ਅੱਜ ਵੀ ਦੇਖਿਆ ਹੋਣਾ ਫਾਜ਼ਿਲਕਾ ਸੈਕਟਰ ਦੇ ਵਿੱਚ ਹਥਿਆਰਾਂ ਦੀ ਰਿਕਵਰੀ ਵੀ ਹੋਈ ਹੈ। ਸੋ ਗੁਆਂਢੀ ਮੁਲਕ ਦੀ ਨਿਰੰਤਰ ਕੋਸ਼ਿਸ਼ ਜਾਰੀ ਹੈ, ਸਾਡੀ ਨਿਰੰਤਰ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਦੇ ਮਨਸੂਬ ਇਰਾਦਿਆਂ ਨੂੰ ਜਿਹੜੇ
ਸਰ, ਪਿਸਟਲ ਜਿਹੜਾ।